ਜਦ ਕਬੂਤਰ ਜਾਲ ਵਿੱਚ ਫਸ ਗਏ, ਪਰ ਦੇਖੋ ਕਿਵੇਂ ਮਿਲ ਕੇ ਬਚੇ। ਇੱਕ ਵਾਰ ਦੀ ਗੱਲ ਹੈ, ਇੱਕ ਸੁਹਾਵਣੇ ਜੰਗਲ ਵਿੱਚ ਕਈ ਕਬੂਤਰ ਰਹਿੰਦੇ ਸਨ। ਉਹ ਹਰ ਰੋਜ਼ ਮਿਲ ਕੇ ਦਾਣੇ ਚੁਗਦੇ, ਗੱਲਾਂ ਕਰਦੇ ਤੇ ਖੁਸ਼ੀ ਨਾਲ ਆਪਣਾ ਦਿਨ ਬਿਤਾਉਂਦੇ ਸਨ। ਇੱਕ ਦਿਨ ਸਵੇਰੇ ਉਹ ਸਾਰੇ ਦਾਣੇ ਦੀ ਤਲਾਸ਼ ਵਿੱਚ ਉੱਡੇ। ਉੱਡਦੇ-ਉੱਡਦੇ ਉਹਨਾਂ ਨੂੰ ਇੱਕ ਖੇਤ ਵਿੱਚ ਬਹੁਤ ਸਾਰੇ ਚਮਕਦੇ ਦਾਣੇ ਪਏ ਦਿਸੇ। ਮੁੱਖ ਕਬੂਤਰ ਨੇ ਕਿਹਾ, "ਵਾਹ, ਅੱਜ ਤਾਂ ਕਿਸਮਤ ਚਮਕ ਗਈ! ਚਲੋ ਸਾਰੇ ਮਿਲ ਕੇ ਇਹ ਦਾਣੇ ਚੁਗ ਲਈਏ।" ਪਰ ਸਭ ਤੋਂ ਬੁੱਧੀ ਕਬੂਤਰ ਨੇ ਕਿਹਾ, "ਰੁਕੋ ਭਰਾਵੋ, ਇਹ ਸਾਰੇ ਦਾਣੇ ਇਕੱਠੇ ਪਏ ਹਨ, ਕਿਤੇ ਇਹ ਜਾਲ ਤਾਂ ਨਹੀਂ?" ਪਰ ਭੁੱਖ ਨੇ ਸਭ ਦਾ ਦਿਮਾਗ ਘੁਮਾ ਦਿੱਤਾ। ਉਹ ਸਭ ਥੱਲੇ ਉਤਰੇ ਤੇ ਦਾਣੇ ਚੁਗਣ ਲੱਗ ਪਏ। ਪਰ ਜਿਵੇਂ ਹੀ ਉਹ ਚੁਗਣ ਲੱਗੇ, ਝੱਟ ਇੱਕਦਮ ਸਾਰੇ ਕਬੂਤਰ ਜਾਲ ਵਿੱਚ ਫਸ ਗਏ। ਸਾਰੇ ਡਰ ਗਏ, ਕੁਝ ਰੋਣ ਲੱਗ ਪਏ, ਕੁਝ ਉੱਡਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਜਾਲ ਮਜ਼ਬੂਤ ਸੀ। ਮੁੱਖ ਕਬੂਤਰ ਨੇ ਕਿਹਾ, "ਹੁਣ ਰੋਣ ਨਾਲ ਕੁਝ ਨਹੀਂ ਹੋਵੇਗਾ। ਸਾਡੇ ਕੋਲ ਇੱਕ ਹੀ ਰਾਹ ਹੈ, ਮਿਲ ਕੇ ਉੱਡਣਾ।" ਸਾਰੇ ਕਬੂਤਰ ਇੱਕ ਆਵਾਜ਼ ਵਿੱਚ ਬੋਲੇ, "ਹਾਂ, ਅਸੀਂ ਸਾਰੇ ਇਕੱਠੇ ਉੱਡਾਂਗੇ।" ਅਗਲੇ ਹੀ ਪਲ ਸਾਰੇ ਕਬੂਤਰਾਂ ਨੇ ਇੱਕ ਸਮੇਂ ਆਪਣੇ ਪੰਖ ਖੋਲ੍ਹੇ ਤੇ ਜਾਲ ਸਮੇਤ ਉੱਡ ਗਏ। ਸ਼ਿਕਾਰੀ, ਜੋ ਨੇੜੇ ਛੁਪਿਆ ਬੈਠਾ ਸੀ, ਹੈਰਾਨ ਰਹਿ ਗਿਆ। ਉਸ ਨੇ ਕਿਹਾ, "ਹਾਏ, ਇਹ ਕਿਵੇਂ ਸੰਭਵ ਹੈ? ਮੇਰੇ ਜਾਲ ਸਮੇਤ ਉੱਡ ਗਏ।" ਕਬੂਤਰ ਜੰਗਲ ਤੋਂ ਦੂਰ ਇੱਕ ਵੱਡੇ ਦਰੱਖਤ 'ਤੇ ਗਏ, ਜਿੱਥੇ ਉਹਨਾਂ ਦਾ ਮਿੱਤਰ ਚੂਹਾ ਰਹਿੰਦਾ ਸੀ। ਮੁੱਖ ਕਬੂਤਰ ਨੇ ਆਵਾਜ਼ ਮਾਰੀ, "ਦੋਸਤ ਚੂਹੇ, ਬਾਹਰ ਆ, ਸਾਡੀ ਮਦਦ ਕਰ।" ਚੂਹਾ ਬਾਹਰ ਆਇਆ। ਉਹਨਾਂ ਨੂੰ ਜਾਲ ਵਿੱਚ ਫਸਿਆ ਦੇਖ ਕੇ ਤੁਰੰਤ ਜਾਲ ਕੁਤਰਨ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਵਿੱਚ ਜਾਲ ਟੁੱਟ ਗਿਆ ਤੇ ਸਾਰੇ ਕਬੂਤਰ ਆਜ਼ਾਦ ਹੋ ਗਏ। ਉਹ ਸਾਰੇ ਖੁਸ਼ੀ ਨਾਲ ਚੂਹੇ ਨੂੰ ਕਹਿੰਦੇ ਹਨ, "ਤੂੰ ਸਾਡਾ ਸੱਚਾ ਦੋਸਤ ਹੈਂ।" ਚੂਹਾ ਹੱਸ ਕੇ ਕਹਿੰਦਾ, "ਦੋਸਤ, ਇਹੀ ਤਾਂ ਸਬਕ ਹੈ ਕਿ ਜੇ ਅਸੀਂ ਮਿਲ ਕੇ ਰਹੀਏ ਤਾਂ ਕੋਈ ਵੀ ਮੁਸ਼ਕਲ ਸਾਨੂੰ ਰੋਕ ਨਹੀਂ ਸਕਦੀ।" ਮੋਰਲ ਸਿੱਖਿਆ: ਏਕਤਾ ਵਿੱਚ ਤਾਕਤ ਹੈ। ਜਦ ਸਾਰੇ ਮਿਲ ਕੇ ਕੰਮ ਕਰੀਏ ਤਾਂ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਵੀ ਆਸਾਨ ਹੋ ਜਾਂਦੀਆਂ ਹਨ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।